ਦੀਨਾਨਗਰ ਹਲਕੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੀ ਸਹਾਇਤਾ ਲਈ ਵਿਧਾਇਕਾ ਅਰੁਨਾ ਚੌਧਰੀ ਦੀ ਰਿਹਾਇਸ਼ ਤੇ ਪਹੁੰਚੀ ਮੁਜੱਫਰਨਗਰ ਤੋਂ ਮੁਸਲਮਾਨ ਅਤੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਟੀਮ। ਰਾਵੀ ਪਾਰ ਪੈਂਦੇ ਸੱਤ ਪਿੰਡਾਂ 'ਚ ਵੰਡਣਗੇ ਰਾਹਤ ਸਮੱਗਰੀ। ਪੰਜਾਬ ਭਰ ਤੋਂ ਹੜ੍ਹ ਪੀੜਤਾਂ ਦੀ ਮਦਦ ਲਈ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਇਲਾਵਾ ਐਨਜੀਓ ਅਤੇ ਕਲਾਕਾਰਾਂ ਵੱਲੋਂ ਵੀ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਉੱਥੇ ਹੀ ਪੰਜਾਬ ਤੋਂ ਬਾਹਰ ਪੈਂਦੇ ਲੋਕਾਂ ਵਿੱਚ ਵੀ ਪੰਜਾਬ 'ਚ ਹੀ ਪੈਂਦੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਅੱਜ ਮੁਜੱਫਰਨਗਰ ਦੇ ਪੈਂਦੇ ਪਿੰਡ ਫਤਿਹਪੁਰ ਖੇੜੀ ਤੋਂ ਮੁਸਲਿਮ ਅਤੇ ਹਿੰਦੂ ਭਾਈਚਾਰੇ ਦੀ ਟੀਮ ਭਾਰੀ ਮਾਤਰਾ 'ਚ ਰਾਹਤ ਸਮੱਗਰੀ ਲੈ ਕੇ ਵਿਧਾਇਕਾ ਅਰੁਨਾ ਚੌਧਰੀ ਦੀ ਰਿਹਾਇਸ਼ ਤੇ ਪਹੁੰਚੀ, ਜਿੱਥੇ ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਮੁਜੱਫਰਨਗਰ ਤੋਂ ਆਈ ਟੀਮ 'ਚ ਸ਼ਾਮਿਲ ਲਤਾਫਿਤ ਅਲੀ, ਬ੍ਰਿਜਮੋਹਨ ਸੈਣੀ, ਮੁਕੇਸ਼ ਸੈਣੀ, ਹਰਸ਼, ਤਨਵੀਰ ਰਾਓ, ਸਹਿਦੇਵ ਰਠੌਰ, ਵਿਜੇ ਰਠੌਰ ਆਦਿ ਹਾਜ਼ਰ ਸਨ।
मन में आया कि पंजाब लोगों पंजाब के लोगों की हेल्प करनी है आपने?
अच्छा अच्छा मेरे गांव फतेहपुर खेड़ी के रहने वाले हैं, जिला मुजफ्फरनगर है। हमको पता लगा कि पंजाब में बहुत ज़बरदस्त बाढ़ आई हुई है। फेसबुक पे देखा, वीडियो यूट्यूब पे देखा, पूरे गांव ने इकट्ठा, समाज में इकट्ठा होकर और मन को टटोला कि वहाँ कुछ मदद करनी चाहिए, तो सभी गांव वासियों ने मिलके वहाँ जो भी मदद थी पंजाब भाइयों के लिए पहुँचाई। और जिस टाइम यहाँ ये अपना गुरुद्वार गुरदासपुर पहुँचे, हमको पता लगा कि अनुज चौधरी जी हैं, वहाँ उनके मकान पर गए। उन्होंने हमारी बहुत अच्छी तरह हेल्प करी और हमका सहयोग किया, सही रास्ता बताया। मैं उनका दिल से शुक्र अदा करता हूँ। धन्यवाद।
कितने दिन का टूर है इधर, कितने दिन अ,
ये हमको बस देखने की तमन्ना ही है कि हम पंजाब भाई जैसे परेशान हैं बाढ़ के अंदर, उनको देखना चाहते हैं और राहत सामग्री जो भी हम लाए उसको उनको घर तक पहुंचाना चाहते पहुंचाना चाहते हैं। बस यही भगवान से प्रार्थना है कि ऊपर वाला बारिश तो ज़रूर दे, लेकिन ये आपदा ना दे। घर अगर किसी का उजड़ जाता है तो परेशानी सभी को पता लगता है। मैं चौधरी जी का बहुत बहुत शुक्र अदा करूँगा, यहाँ आए, दिल से बहुत बहुत शुक्र अदा करता हूँ।
ਹਾਂਜੀ, ਅੱਜ ਮੁਜ਼ੱਫਰਨਗਰ ਯੂਪੀ ਤੋਂ
गाँव
ਗਾਂਵ ਫਤਿਹਪੁਰ ਖੇੜੀ ਔਰ ਲਤਾਫਤ ਅਲੀ ਜੀ ਇੱਥੇ ਆਏ ਨੇ ਔਰ ਆਪਣੀ ਟੀਮ ਦੇ ਨਾਲ ਆਏ ਨੇ। ਪੰਜਾਬ ਦੇ ਹਾਲਾਤ ਦੇਖਦੇ ਹੋਏ, ਹੜ੍ਹਾਂ ਦੇ ਕਾਰਨ, ਇਹ ਇਨਸਾਨੀਅਤ ਦੇ ਤੌਰ ਤੇ ਆਪਣੇ ਵੱਲੋਂ ਜੋ ਇਹਨਾਂ ਦਾ ਯੋਗਦਾਨ ਹੈ, ਉਹ ਲੈ ਕੇ ਇੱਥੇ ਆਏ ਨੇ। ਕੁਛ ਕੰਬਲ, ਪੀਣ ਵਾਲਾ ਪਾਣੀ, ਖਾਣ ਪੀਣ ਦੀ ਸਮੱਗਰੀ ਇਹ ਲੋਕਾਂ ਦੇ ਵਿੱਚ ਵੰਡਣਾ ਚਾਹੁੰਦੇ ਨੇ। ਸੋ ਅਸੀਂ ਇਹਨਾਂ ਨੂੰ ਪਾਰ ਦੇ ਪਿੰਡਾਂ ਦੇ ਵਿੱਚ ਭੇਜਣ ਵਾਸਤੇ ਕਿਹਾ ਹੈ। ਸੋ ਇਹ ਹੁਣ ਜਾ ਰਹੇ ਨੇ, ਪਰ ਮੈਂ ਇਹਨਾਂ ਦੇ ਜਜ਼ਬੇ ਦੀ ਦਾਦ ਦਿੰਦੀ ਹਾਂ ਕਿ ਇੰਨੀ ਦੂਰੋਂ ਯੂਪੀ ਤੋਂ ਚੱਲ ਕੇ ਇਹ ਪੰਜਾਬ ਦਾ ਦੁੱਖ ਦਰਦ ਸਮਝਦੇ ਹੋਏ, ਇਨਸਾਨੀਅਤ ਦੇ ਨਾਤੇ ਆਪਣਾ ਫਰਜ਼ ਸਮਝਦੇ ਹੋਏ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਉਧਰ ਮੈਮ ਜਾਣ ਦਾ ਕੋਈ ਅਰੇਂਜ ਇਹਨਾਂ ਦਾ ਬਾਈ ਬੋਟ?
ਅਰੇਂਜਮੈਂਟ ਇਹਨਾਂ ਦਾ ਹੋ ਗਿਆ। ਸੋ ਇੱਥੇ ਪਹੁੰਚ ਕੇ ਉਹ ਸਾਰਾ ਅੱਗੇ ਅਰੇਂਜਮੈਂਟ ਇਹਨਾਂ ਦਾ, ਇਹ ਉੱਥੇ ਪਹੁੰਚਣ ਦਾ ਅਰੇਂਜਮੈਂਟ ਅਸੀਂ ਕਰ ਦਿੱਤਾ।
ਠੀਕ ਜੀ, ਇਹ ਬੜਾ ਵੱਡਾ ਉਪਰਾਲਾ ਜੀ, ਇਤਨੀ ਦੂਰੋਂ ਚੱਲ ਕੇ ਜਿਹੜੇ ਆਏ ਆ, ਲੋਕਾਂ ਦੀ ਹੈਲਪ ਕਰਨ ਵਾਸਤੇ, ਕੀ ਕਹਿਣਾ?
ਅ, ਜੋ ਪੰਜਾਬ ਦੇ ਹਾਲਾਤ ਨੇ, ਸਾਰੇ ਹਿੰਦੁਸਤਾਨ 'ਚ ਹੀ ਲਗਭਗ ਪਤਾ ਹੈ ਔਰ ਸਾਰੇ ਮੀਡੀਆ ਦੇ ਵਿੱਚ ਵੀ ਆ ਰਿਹਾ। ਔਰ ਇਹਨਾਂ ਨੇ ਅਪਰੋਚ ਕੀਤਾ ਸੀ ਸਾਨੂੰ, ਕਹਿਣ ਲੱਗੇ, ਜਾਣਦੇ ਸੀ ਪਹਿਲਾਂ ਤੋਂ ਥੋੜ੍ਹਾ ਬਹੁਤਾ, ਅਤੇ ਇਹਨਾਂ ਨੇ ਅਪਰੋਚ ਕੀਤਾ ਕਿ ਅਸੀਂ ਵੀ ਬਾਊ ਜੀ ਕੁਛ ਨਾ ਕੁਛ ਮਤਲਬ ਆਪਣੇ ਵੱਲੋਂ ਮਦਦ ਕਰਨਾ ਚਾਹੁੰਦੇ ਹਾਂ, ਸਮਾਨ ਲੈ ਕੇ ਆਉਣਾ ਚਾਹੁੰਦੇ ਹਾਂ। ਤਾਂ ਅਸੀਂ ਇਹਨਾਂ ਨੂੰ ਇਨਵਾਈਟ ਕੀਤਾ ਕਿ ਜ਼ਰੂਰ ਆਓ, ਜਿਵੇਂ ਸਾਰੇ ਪੰਜਾਬ, ਸਾਰੇ ਹਿੰਦੁਸਤਾਨ ਤੋਂ ਲੋਕ ਆ ਰਹੇ ਨੇ, ਤੁਸੀਂ ਵੀ ਇਹਦੇ 'ਚ ਯੋਗਦਾਨ ਜਿੰਨਾ ਪਾ ਸਕਦੇ ਹੋ ਪਾਓ। ਤਾਂ ਅੱਜ ਇਹ ਲਤਾਫਤ ਅਲੀ ਔਰ ਬਾਕੀ ਇਹਨਾਂ ਦੀ ਟੀਮ ਜਿਹੜੀ ਹੈ, ਸੱਤ ਅੱਠ ਮੁੰਡੇ ਯੰਗ ਸਮਾਨ ਲੈ ਕੇ ਆਏ ਨੇ। ਇਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਜਿਹੜੇ ਦਰਿਆ ਤੋਂ ਪਾਰ ਦੇ ਪਿੰਡ ਨੇ, ਜਿਹੜੇ ਜ਼ਿਆਦਾ ਵਰਸਟ ਅਫੈਕਟਡ ਨੇ, ਉਹਨਾਂ ਨੂੰ ਇਹ ਸਪਲਾਈ ਕਰੋ। ਸੋ ਅਰੇਂਜਮੈਂਟ ਕਰ ਦਿੱਤਾ ਗਿਆ। ਮਕੋੜੇ ਦਾ ਸਰਪੰਚ ਅਜੇਪਾਲ ਸਿੰਘ, ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਔਰ ਪਾਰ ਤੋਂ ਅਮਰੀਕ ਸਿੰਘ ਜਿਹੜਾ ਭਰਿਆਲ ਦਾ ਸਰਪੰਚ ਔਰ ਬਲਵਿੰਦਰ ਸਿੰਘ ਮੋਨੂ, ਉਹਨਾਂ ਨੂੰ ਕੰਟੈਕਟ ਕਰਾ ਦਿੱਤਾ। ਉਹ ਇਹਨਾਂ ਨੂੰ ਕੋਆਰਡੀਨੇਟ ਕਰਕੇ ਸਮਾਨ ਪਾਰ ਲਿਜਾਣ ਦੀ ਕੋਸ਼ਿਸ਼ ਕਰਕੇ ਸਾਰਿਆਂ ਨੂੰ ਡਿਸਟਰੀਬਿਊਟ ਕਰਨਗੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਇੰਨੀ ਦੂਰ ਤੋਂ ਚੱਲ ਕੇ, ਔਰ ਇਸ ਜਜ਼ਬੇ ਨੂੰ ਸਲਾਮ ਹੈ। ਅਸੀਂ ਐਵੇਂ ਇੱਥੇ ਵੰਡੀਆਂ ਪਾ ਕੇ ਬੈਠੇ ਹਾਂ। ਤੁਸੀਂ ਦੇਖੋ, ਇਹ ਸਾਡਾ ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਸਾਰਾ ਭਾਈਚਾਰਾ ਜਿਹੜਾ ਮੁਤਫਿਕਾ ਤੌਰ ਤੇ ਲੱਗਾ ਹੈ। ਔਰ ਇਹ ਹੈ ਸਾਡੀ ਬਾਬੇ ਨਾਨਕ ਦਾ ਆਸ਼ੀਰਵਾਦ ਆ ਸਾਡੇ ਪੰਜਾਬ ਨੂੰ ਕਿ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਤੇ ਸਾਰੇ ਇਕੱਠੇ ਹੋ ਕੇ ਤੇ ਆਪਾਂ ਉਹਦਾ ਮੁਕਾਬਲਾ ਕਰਦੇ ਹਾਂ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦੀ।